ਜਦੋਂ ਆਪਾਂ ਇਹਨੂੰ ਔਨ ਕਰਦੇ ਸੀ ਨਾ, ਮੀਟਰ ਤੇ ਇਹਦਾ ਪ੍ਰੋਪਰ ਜਗਦਾ ਸਾਰਾ ਕੁਝ, ਤੇ ਇਹਦਾ ਜਦੋਂ ਸੁੱਚ ਨੱਪ ਕੇ ਆ ਵੇਖੋ, ਆਪਾਂ ਇਹ ਵਾਲਾ ਕਲੱਚ ਜਾਂ ਬ੍ਰੇਕ ਕਹਿ ਲਓ, ਨੱਪ ਕੇ ਛੱਡਿਆ ਤੇ ਇੱਥੇ ਰੈਡੀ ਦਾ ਨਿਸ਼ਾਨ ਆ ਗਿਆ। ਆਪਾਂ ਇਹਨੂੰ ਚਲਾਇਆ, ਚੱਲ ਪਈ ਆ ਹੁਣ, ਠੀਕ ਹੈ ਜੀ, ਆ ਚੱਲ ਪਈ ਆ। ਹੁੰਦਾ ਕੀ ਸੀ ਕਿ ਕਈ ਵਾਰ ਨਾ ਇਹਨੂੰ ਬੰਦ ਕਰਕੇ ਚਲਾਇਆ ਤੇ ਇਹਨੂੰ ਆਪਾਂ ਨੱਪ ਕੇ ਵੀ ਛੱਡਦੇ ਸਾਂ ਨਾ, ਤੇ ਫਿਰ ਵੀ ਇਹ ਮਤਲਬ ਚੱਲਦੀ ਨਹੀਂ। ਉਹ ਫਾਲਟ ਲੱਭਣ ਕਰਕੇ ਇਹਨੂੰ ਅੱਜ ਖੋਲ੍ਹਿਆ। ਪਹਿਲਾਂ ਤਾਂ ਸ਼ੁਰੂ ਦੇ ਵਿੱਚ ਜਦੋਂ ਮੈਂ ਇਹਨੂੰ ਖੋਲ੍ਹਿਆ ਤੇ ਮੈਂ ਸੋਚਿਆ ਕਿ ਸ਼ਾਇਦ ਇੱਕ ਜਿਹੜਾ ਇਹਦਾ ਇਹੀ ਕੰਟਰੋਲਰ ਵਾ ਨਾ, ਆਹ ਵਾਲਾ ਕੰਟਰੋਲਰ ਲੱਗਾ ਹੋਇਆ ਇਹਦਾ, ਤੇ ਮੈਂ ਸੋਚਿਆ ਸੀ ਕਿ ਸ਼ਾਇਦ ਇਹੀ ਕੰਟਰੋਲਰ ਪੂਰੀ ਸਪਲਾਈ ਨੂੰ ਕੰਟਰੋਲ ਕਰਕੇ 72 ਵੋਲਟ ਤੋਂ ਤੇ ਇਹੀ ਮੀਟਰ ਸਾਰਾ ਕੁਛ ਇਹੀ ਚਲਾਉਣ ਡਿਆ ਵਾ, ਪਰ ਨਹੀਂ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਹਾਂ, ਤੇ ਅੱਜ ਵੀ ਆਪਾਂ ਤੁਹਾਡੇ ਵਾਸਤੇ ਇੱਕ ਜਾਣਕਾਰੀ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੀ ਜਿਹੜੀ ਵੀਡੀਓ ਆਈ ਹੈ ਜੀ ਆਪਣੀ ਈ ਬਾਈਕ ਤੇ, ਬੈਟਰੀ ਵਾਲੀ ਜਿਹੜੀ ਸਕੂਟਰੀ ਆ ਉਹਦੇ ਤੇ। ਤੇ ਤੁਸੀਂ ਵੇਖਿਆ ਕਿ ਮਾਰਕੀਟ ਦੇ ਵਿੱਚ ਜਿਹੜੀਆਂ ਬੈਟਰੀ ਵਾਲੀਆਂ ਸਕੂਟਰੀਆਂ ਆਈਆਂ ਵਾ, ਕੋਈ 72 ਵੋਲਟ ਦੀ ਆ, ਕੋਈ 60 ਵੋਲਟ ਦੀ ਆ, ਕੋਈ 48 ਵੋਲਟ ਦੀ ਆ। ਤੇ ਇਹਦੇ ਤੋਂ ਅਗਾਂਹ ਜਿੰਨੀਆਂ 72 ਵੋਲਟ ਤੋਂ ਬੈਟਰੀ ਤੋਂ ਅਗਾਂਹ ਚੱਲਣ ਵਾਲੀਆਂ ਚੀਜ਼ਾਂ ਵਾ, ਉਹ ਕੰਟਰੋਲਰ ਜਿਹੜਾ ਵਾ ਉਹ ਸਾਰੀਆਂ ਚੀਜ਼ਾਂ ਨੂੰ ਆਪਦੇ ਹਿਸਾਬ ਨਾਲ ਪਾਵਰ ਜਿਹੜੀ ਆ ਕੰਟਰੋਲ ਕਰਕੇ ਦਿੰਦਾ। ਕਿਸੇ ਨੂੰ 12 ਵੋਲਟ, ਕਿਸੇ ਨੂੰ 3 ਫੇਸ, ਜਿਵੇਂ ਮੋਟਰ ਵਾ ਉਹ 3 ਫੇਸ ਚੱਲਦੀ ਆ, ਜਿਹੜੀ BLDC motor ਵਾ ਇਹਦੀ, ਉਹ 12 72 ਵੋਲਟ ਤੋਂ ਕਨਵਰਟ ਹੋ ਕੇ ਤੇ 3 ਫੇਸ 'ਚ ਬਦਲਦੀ ਆ। ਤੇ ਜਾਂ ਇਹਦੀਆਂ ਜਿਹੜੀਆਂ ਲਾਈਟਾਂ ਵਾ ਉਹ 12 ਵੋਲਟ 'ਤੇ ਚੱਲਦੀਆਂ ਵਾ। ਕੁਛ ਜਿਵੇਂ ਆਪਾਂ ਮੋਬਾਇਲ ਚਾਰਜਰ ਵਾਲੇ ਲਾਉਂਦੇ ਆ, 5 ਵੋਲਟ ਜਾਂ 3 ਵੋਲਟ ਕੀਤੇ ਹੁੰਦੇ ਆ। ਤੇ ਜਿੰਨਾ ਚਿਰ ਆਪਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਨੌਲੇਜ ਨਹੀਂ ਗੀ, ਓਨਾ ਚਿਰ ਆਪਾਂ ਜੇ ਇਹਨੂੰ ਕੋਈ ਆਪਣੇ ਤਰੀਕੇ ਦੇ ਨਾਲ ਇਹਦੇ ਕੋਈ ਛੇੜਛਾੜ ਕਰਦੇ ਹਾਂ ਤੇ ਕਈ ਵਾਰੀ ਫਾਲਟ ਜਿਹੜੇ ਆ ਨਾ ਉਹ ਹੋਰ ਵਿਗੜ ਜਾਂਦੇ ਆ। ਤੇ ਅੱਜ ਵੀ ਇਸੇ ਤਰ੍ਹਾਂ ਦੀ ਜਿਹੜੀ ਇਹ ਆਪਣੇ ਇਹ ਸਕੂਟਰੀ ਆ, ਇਹਦੇ ਵਿੱਚ ਇੱਕ ਫਾਲਟ ਪਿਆ ਸੀਗਾ। ਫਾਲਟ ਕੀ ਸੀਗਾ ਕਿ ਫਾਲਟ ਇਹਦੇ ਨਾਲ ਚੱਲਦੇ ਚੱਲਦੇ ਕਈ ਵਾਰ ਕੀ ਹੁੰਦਾ ਸੀ ਕਿ ਜਦੋਂ ਆਪਾਂ ਇੱਧਰ ਵੇਖੋ, ਜਦੋਂ ਆਪਾਂ ਇਹਨੂੰ ਔਨ ਕਰਦੇ ਸੀ ਨਾ, ਮੀਟਰ ਤੇ ਇਹਦਾ ਪ੍ਰੋਪਰ ਜਗਦਾ ਸਾਰਾ ਕੁਛ, ਤੇ ਇਹਦਾ ਜਦੋਂ ਸੁੱਚ ਨੱਪ ਕੇ ਆ ਵੇਖੋ, ਆਪਾਂ ਇਹ ਵਾਲਾ ਕਲੱਚ ਜਾਂ ਬ੍ਰੇਕ ਕਹਿ ਲਓ, ਨੱਪ ਕੇ ਛੱਡਿਆ ਤੇ ਇੱਥੇ ਰੈਡੀ ਦਾ ਨਿਸ਼ਾਨ ਆ ਗਿਆ। ਆਪਾਂ ਇਹਨੂੰ ਚਲਾਇਆ, ਚੱਲ ਪਈ ਆ ਹੁਣ, ਠੀਕ ਹੈ ਜੀ, ਆ ਚੱਲ ਪਈ ਆ। ਹੁੰਦਾ ਕੀ ਸੀ ਕਿ ਕਈ ਵਾਰ ਨਾ ਇਹਨੂੰ ਬੰਦ ਕਰਕੇ ਚਲਾਇਆ ਤੇ ਇਹਨੂੰ ਆਪਾਂ ਨੱਪ ਕੇ ਵੀ ਛੱਡਦੇ ਸਾਂ ਨਾ, ਤੇ ਫਿਰ ਵੀ ਇਹ ਮਤਲਬ ਚੱਲਦੀ ਨਹੀਂ, ਪਾਰਕਿੰਗ ਮੋਡ ਤੇ ਰਹਿੰਦੀ ਸੀਗੀ ਤੇ ਇਹਦੀ ਕੋਈ ਲਾਈਟ ਵੀ ਨਹੀਂ ਸੀ ਜਗਦੀ। ਤੇ ਇਸੇ ਕਰਕੇ ਇਹੋ ਫਾਲਟ ਲੱਭਣ ਕਰਕੇ ਇਹਨੂੰ ਅੱਜ ਖੋਲ੍ਹਿਆ। ਪਹਿਲਾਂ ਤਾਂ ਸ਼ੁਰੂ ਦੇ ਵਿੱਚ ਜਦੋਂ ਮੈਂ ਇਹਨੂੰ ਖੋਲ੍ਹਿਆ ਤੇ ਮੈਂ ਸੋਚਿਆ ਕਿ ਸ਼ਾਇਦ ਇੱਕ ਜਿਹੜਾ ਇਹਦਾ ਇਹੀ ਕੰਟਰੋਲਰ ਵਾ ਨਾ, ਆਹ ਵਾਲਾ ਕੰਟਰੋਲਰ ਲੱਗਾ ਹੋਇਆ ਇਹਦਾ, ਤੇ ਮੈਂ ਸੋਚਿਆ ਸੀ ਕਿ ਸ਼ਾਇਦ ਇਹੀ ਕੰਟਰੋਲਰ ਪੂਰੀ ਸਪਲਾਈ ਨੂੰ ਕੰਟਰੋਲ ਕਰਕੇ 72 ਵੋਲਟ ਤੋਂ ਤੇ ਇਹੀ ਮੀਟਰ ਸਾਰਾ ਕੁਛ ਇਹੀ ਚਲਾਉਣ ਡਿਆ ਵਾ, ਪਰ ਨਹੀਂ, ਮੈਂ ਉੱਥੇ ਗਲਤ ਸੀਗਾ। ਹੁਣ ਹੋਇਆ ਕੀ ਕਿ ਉਸ ਤੋਂ ਬਾਅਦ ਜਦੋਂ ਇਹਨੂੰ ਅੱਗੇ ਆ ਜਾਓ, ਇਹਨਾਂ ਖੋਲ੍ਹਦਿਆਂ ਖੋਲ੍ਹਦਿਆਂ ਪਤਾ ਲੱਗਾ ਕਿ ਵੀ ਇਹਦੇ ਵਿੱਚ ਇੱਕ 72 ਵੋਲਟ ਤੋਂ ਕੰਟਰੋਲ ਕਰਕੇ ਸਪਲਾਈ ਵਾਸਤੇ ਇੱਕ ਹੋਰ ਇਹਨਾਂ ਨੇ ਕੰਟਰੋਲਰ ਲਾਇਆ ਵਾ, ਜਿਹੜਾ 72 ਵੋਲਟ ਤੋਂ ਜਾਂ 48 ਵੋਲਟ ਤੋਂ 12 ਵੋਲਟ ਕਰਕੇ ਤੇ ਸਿਰਫ ਲਾਈਟਾਂ ਹੀ ਜਗਾਉਂਦਾ ਵਾ, ਜਾਂ ਇਹਦੇ ਵਿੱਚ USB ਜਿਵੇਂ ਆਪਾਂ ਮੋਬਾਇਲ ਚਾਰਜ ਕਰਨ ਵਾਸਤੇ ਲਾਉਂਦੇ ਆ, ਤੇ ਇਹ ਜਿਹੜਾ ਵਾ ਇਹਦਾ ਕਰਕੇ ਫਾਲਟ ਪੈ ਰਿਹਾ ਸੀਗਾ। ਇਹ ਦੋ ਕੰਟਰੋਲਰ ਸੀਗੇ ਇਹਦੇ ਵਿੱਚ, ਇੱਕ ਇਹ ਕੰਟਰੋਲਰ ਸੀਗਾ ਲੱਗਾ ਜਿਹੜਾ ਮੇਨ ਕੰਟਰੋਲਰ ਹੁੰਦਾ ਵਾ, ਜਿਹੜਾ ਮੋਟਰ ਨੂੰ ਸਪਲਾਈ ਦਿੰਦਾ ਵਾ, ਤੇ ਇੱਕ ਜਿਹੜਾ ਇੱਥੋਂ ਵਾਲਾ ਸਾਰਾ ਸਿਸਟਮ ਵਾ ਇਹਦਾ ਇਹ ਕੰਟਰੋਲ ਕਰਦਾ, ਲਾਈਟਾਂ ਦਾ ਕਹਿ ਲਓ ਚਾਹੇ ਰੇਸ ਦਾ ਕਹਿ ਲਓ, ਤੇ ਇਹ ਚੀਜ਼ਾਂ ਜਿਹੜੀਆਂ ਵਾ ਇਹ ਵਾਲਾ ਕੰਟਰੋਲਰ ਜਿਹੜਾ ਵਾ ਉਹ ਕੰਟਰੋਲ ਕਰਦਾ ਵਾ। ਹੁਣ ਇਹਦੇ ਵਿੱਚ ਫਾਲਟ ਕੀ ਸੀਗਾ? ਇਹਦੇ ਵਿੱਚ ਫਾਲਟ ਇਹ ਸੀਗਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸਾਂ ਕਿ ਜਿਹੜਾ ਕੰਟਰੋਲਰ ਵਾ ਨਾ, ਇਹਨੂੰ ਤੁਸੀਂ ਜੋ ਮੈਂ ਗਲਤੀ ਕਰਨ ਲੱਗਾ ਉਹ ਤੁਸੀਂ ਨਾ ਕਰਿਓ ਕਿਤੇ ਵੀ। ਇਹ ਜਿਹੜਾ ਕੰਟਰੋਲਰ ਵਾ ਨਾ, ਇਹ ਇੱਥੋਂ ਇੰਜ ਬੰਦ ਸੀਗਾ, ਠੀਕ ਹੈ ਜੀ, ਇੱਧਰ ਵੀ ਪਲੇਟ ਲੱਗੀ ਸੀ, ਇੱਧਰ ਵੀ ਪਲੇਟ ਲੱਗੀ ਸੀ। ਹੁਣ ਮੈਂ ਗਲਤੀ ਕੀ ਕਰ ਰਿਹਾ ਸਾਂ, ਮੈਂ ਇਹਦੇ ਵਿੱਚੋਂ ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਠੀਕ ਹੈ ਜੀ, ਤੇ ਮੈਂ ਇੱਧਰ ਧਿਆਨ ਨਹੀਂ ਕੀਤਾ ਕਿ ਆਹ ਜਿਹੜਾ ਵਾ ਇਹਨੂੰ ਇੱਕ ਇੱਥੇ ਜਿਹੜੇ ਲੱਗੇ ਹੋਏ ਆ ਨਾ ਇਹਦੇ ਆਹ ਵਾਲੇ ਆਹ ਮੋਸਫੇਟ ਲੱਗੇ ਹੋਏ ਜਿਹੜੇ, ਜਾਂ IC ਕਹਿ ਲਓ, ਮੋਸਫੇਟ ਕਹਿ ਲਓ, ਕੁਛ ਵੀ ਆ, ਤੇ ਇਹਨਾਂ ਦੇ ਵਿੱਚ ਇੱਕ ਆਹ ਪੇਚ ਕੱਸਿਆ ਵਾ ਤੇ ਇਹ ਬਾਹਰ ਨਹੀਂ ਨਿਕਲਦਾ ਪਿਆ। ਕਈ ਵਾਰ ਆਪਾਂ ਇਹੋ ਜਿਹੀਆਂ ਚੀਜ਼ਾਂ ਦਾ ਨੁਕਸਾਨ ਕਰ ਬਹਿੰਦੇ ਹਾਂ, ਬਾਅਦ 'ਚ ਆਪਾਂ ਨੂੰ ਖਰੀਦ ਕੇ ਪਾਉਣੀਆਂ ਜਿਹੜੀਆਂ ਉਹ ਮਹਿੰਗੀਆਂ ਪੈਂਦੀਆਂ ਵਾ। ਤੇ ਪਰ ਇਹਦਾ ਖੁੱਲ੍ਹਣਾ ਕਿਵੇਂ ਸੀਗਾ, ਨੋਰਮਲ ਜਿਹੀ ਗੱਲ ਸੀਗੀ। ਆਹ ਢੱਕਣ ਜਿਹੜਾ ਵਾ ਇਹ ਉੱਤੇ ਲੱਗਾ ਸੀ ਤੇ ਇਹਨੂੰ ਮੈਂ ਇੰਜ ਫੜਿਆ ਸੀਗਾ ਤੇ ਜਾਂ ਇੱਧਰੋਂ ਖਿੱਚੀ ਜਾ ਰਿਹਾ ਹਾਂ ਤੇ ਜਾਂ ਇੱਧਰੋਂ ਠੋਕੀ ਜਾਣ ਡਿਆ ਇਹਨੂੰ, ਤੇ ਇਹ ਪਤਾ ਹੀ ਨਹੀਂ ਸੀਗਾ ਕਿ ਆਹ ਜਿਹੜਾ ਵਾ ਇਹ ਖੁੱਲ੍ਹ ਜਾਂਦਾ ਇੰਜ, ਠੀਕ ਹੈ ਜੀ। ਤੇ ਹੁਣ ਇਹਦੇ ਫਾਲਟ ਕੀ ਸੀਗਾ? ਫਾਲਟ ਤਾਂ ਚਲੋ ਲੱਭ ਹੀ ਲੈਣਾ ਸੀਗਾ ਜੇ ਖੁੱਲ੍ਹ ਗਿਆ। ਤੇ ਇਹਦੇ 'ਚ ਫਾਲਟ ਇਹ ਸੀਗਾ, ਫਾਲਟ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਵੀ ਇਹ ਕਿਉਂ ਨਹੀਂ ਸਾਰਾ ਕੁਛ ਚੱਲਦਾ। ਇਹਦੇ ਵਿੱਚ ਆ ਤੁਸੀਂ ਵੇਖੋ ਕਿ ਇੱਕ ਫਿਊਜ਼ ਲੱਗਾ ਵਾ, ਠੀਕ ਹੈ ਜੀ, ਇੱਕ ਫਿਊਜ਼ ਲੱਗਾ ਵਾ, ਤੇ ਇਹ ਫਿਊਜ਼ ਜਿਹੜਾ ਵਾ ਇਹ ਫਿਊਜ਼ ਹਿੱਲਦਾ ਸੀ। ਫਿਊਜ਼ ਹੈਗਾ ਸਹੀ ਸੀਗਾ, ਇਹ ਹਿੱਲਦਾ ਸੀ ਫਿਊਜ਼, ਜਿਹਦਾ ਕਰਕੇ ਜਦੋਂ ਖੱਡੇ 'ਚ ਵੱਜਦੀ ਸਕੂਟਰੀ ਕਈ ਵਾਰੀ ਬੰਦ ਹੋ ਜਾਂਦੀ ਚੱਲਦੀ ਚੱਲਦੀ। ਇਹ ਫਿਊਜ਼ ਦਾ ਸਾਰਾ ਪੰਗਾ ਸੀਗਾ, ਹੁਣ ਇਹਨੂੰ ਠੀਕ ਕਰਤਾ ਵਾ। ਇਹੀ ਇਹਨੂੰ ਚੱਲਦੀ ਚੱਲਦੀ ਨੂੰ ਬੰਦ ਕਰ ਦਿੰਦਾ ਸੀ, ਜਦੋਂ ਖੱਡੇ 'ਚ ਵੱਜਦੀ ਸੀ ਉਦੋਂ ਬੰਦ ਹੋ ਜਾਂਦੀ ਸੀ। ਜੀ ਕਰਦਾ ਸੀ ਆਪੇ ਖੱਡੇ ਖੁੱਡੇ 'ਚ ਵੱਜ ਕੇ ਫਿਰ ਚੱਲ ਪੈਂਦੀ ਸੀ। ਜਿਹੜਾ ਇਹ ਕੰਟਰੋਲਰ ਸੀ ਨਾ, ਇਹਦਾ ਜਿਹੜਾ ਫਿਊਜ਼ ਹਿਲਦਾ ਸੀਗਾ, ਇਹ ਫਿਊਜ਼ ਦਾ ਕਰਕੇ ਜਿਹੜੀਆਂ ਲਾਈਟਾਂ ਵਾ ਇਹਦੀਆਂ, ਲਾਈਟ ਜਾਂ ਮੋਟਰ, ਉਹ ਕੰਮ ਕਰਨਾ ਛੱਡ ਜਾਂਦੀ ਸੀਗੀ। ਜੇ ਕਦੇ ਵੀ ਸਕੂਟਰੀ ਇੱਦਾਂ ਕਰਦੀ ਆ ਤਾਂ ਤੁਸੀਂ ਇਹ ਨਹੀਂ ਹੈ ਕਿ ਬੈਟਰੀਆਂ ਹਿਲਦੀਆਂ ਵਾ ਜਾਂ ਆਪਾਂ ਇਹ ਸੋਚੀਏ ਕਿ ਕੋਈ ਪਲੱਗ ਹਿਲਦਾ ਵਾ। ਖਾਸ ਕਰਕੇ ਜਿਹੜਾ ਕੰਟਰੋਲਰ ਵਾ ਨਾ, ਪਲੱਗ ਦੇ ਨਾਲ ਨਾਲ ਕਈ ਵਾਰ ਇਹ ਜਿਹੜਾ ਕੰਟਰੋਲਰ ਵਾ ਉਹ ਵੀ ਖਰਾਬ ਹੋ ਸਕਦਾ ਵਾ, ਖਰਾਬ ਵੀ ਹੋ ਸਕਦਾ। ਵੈਸੇ ਇਹਦੇ ਵਿੱਚ ਕੋਈ ਏਡੀ ਜ਼ਿਆਦਾ ਕੋਈ ਖਾਸ ਖਰਾਬ ਹੋਣ ਵਾਲੀ ਚੀਜ਼ ਨਹੀਂ ਹੁੰਦੀ, ਜੇ ਪਾਣੀ ਪੂਣੀ ਨਾ ਪਵੇ ਤੇ ਏਡੀ ਛੇਤੀ ਇਹਨੂੰ ਹੁੰਦਾ ਕੁਛ ਨਹੀਂ ਆ। ਬਾਕੀ ਇਹ ਹੁੰਦਾ ਵੀ ਸੇਫ ਜਗ੍ਹਾ 'ਤੇ ਆ ਤੇ ਸੀਲ ਵੀ ਇਹਨੂੰ ਪੂਰਾ ਕੀਤਾ ਹੁੰਦਾ ਵਾ। ਤੇ ਜੇ ਕਿਤੇ ਬਾਈਕ ਦੇ ਨਾਲ ਕੋਈ ਚਾਂਸ ਹੋਣ ਡਿਆ ਵਾ ਤੇ ਸਭ ਤੋਂ ਪਹਿਲਾਂ ਕੰਟਰੋਲਰ ਨੂੰ ਜ਼ਰੂਰ ਵੇਖ ਲਿਓ ਜੇ। ਪਹਿਲਾਂ ਹੋਰ ਪਲੱਗ ਜਾਂ ਬੈਟਰੀਆਂ ਜਾਂ ਹੋਰ ਮੇਨ ਕੰਟਰੋਲਰ ਨੂੰ ਛੇੜਨ ਦੀ ਬਜਾਏ ਇਹਨੂੰ ਜ਼ਰੂਰ ਚੈੱਕ ਕਰਿਓ ਜੇ ਇੱਕ ਵਾਰੀ, ਤੇ ਹੋ ਸਕਦਾ ਕਿ ਇਹ 'ਚ ਫਾਲਟ ਹੋਵੇ। ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।